ਬਹੁਤ ਗ੍ਰੇਟਫੁਲ ਹਾਂ, ਥੈਂਕਫੁਲ ਹਾਂ, ਇਹਨਾਂ ਨੇ ਮੈਨੂੰ ਇਨਵਾਈਟ ਕੀਤਾ, ਬਹੁਤ ਸਾਰੀਆਂ ਗਰਲਸ ਨੂੰ ਆਨਰ ਕੀਤਾ, ਗਰਲ ਇਕੁਐਲਿਟੀ ਨੂੰ ਸ਼ੋ ਕੀਤਾ ਐਂਡ ਮੈਂ ਜਸਟ ਥੈਂਕਫੁਲ ਹਾਂ ਕਿ ਮੈਨੂੰ ਇੰਨਾ ਆਨਰ ਐਂਡ ਇੰਨੀ ਰਿਸਪੈਕਟ ਦਿੱਤੀ।
ਜਿਹੜੇ ਸਾਡੇ ਡਾਕਟਰ ਰੀਟਾ ਸ਼ਰਮਾ ਜੀ, ਡਾਕਟਰ ਰੀਟਾ ਸ਼ਰਮਾ ਜੀ ਇੱਥੇ ਮੰਚ ਤੇ ਜੀ।
ਜਿੱਦਾਂ ਪਹਿਲਾਂ ਜੀ ਜਿੱਦਾਂ ਬੇਟਿਆਂ ਦੀ ਲੋਹੜੀ ਪਾਈ ਜਾਂਦੀ ਸੀ, ਹੁਣ ਜੀ ਧੀਆਂ ਦੀ ਹੈ ਜੀ, ਤੇ ਇਸ ਸਮੇਂ ਨੂੰ ਕਿਸ ਤਰ੍ਹਾਂ ਦੇ?
ਅਹ ਅਸੀਂ ਮਤਲਬ ਬਹੁਤ ਅੱਗੇ ਵੱਧ ਚੁੱਕੇ ਹਾਂ ਸੁਸਾਇਟੀ ਦੇ ਵਿੱਚ।
ਰੋਜ਼ਾਨਾ ਪੰਚਾਇਤ ਹੈਡਲਾਈਨ ਅਖਬਾਰ ਦੇ
ਇੱਥੋਂ ਇਹ ਸ਼ੋ ਹੁੰਦਾ ਆ ਆਪਣਾ ਡਿਸਕ੍ਰਿਮੀਨੇਸ਼ਨ, ਸੈਕਸਿਜ਼ਮ ਸਾਰਾ ਕੁਝ ਪਿੱਛੇ ਹਟਾ ਕੇ ਬॉयਜ਼ ਐਂਡ ਗਰਲਸ ਨੂੰ ਇਕੁਅਲ ਕਰ ਦਿੱਤਾ ਗਿਆ।
ਸਰਦਾਰ ਅਮਰਜੀਤ ਸਿੰਘ ਜੀ ਉਚੇਚੇ ਤੌਰ ਤੇ ਬਹੁਤ ਬਹੁਤ ਤਸ਼ਰੀਫ ਉਹਨਾਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਰਵੀ ਅਟਵਾਲ ਸਾਹਿਬ, ਉਹਨਾਂ ਦਾ ਪੂਰਾ ਸਟਾਫ ਵੀ ਆਇਆ ਹੈ।
In fact, I think girls ਬਹੁਤ ਜ਼ਿਆਦਾ ਪ੍ਰੋਸੀਡ ਕਰਦੀਆਂ ਪਈਆਂ ਆ ਬॉयਜ਼ ਨਾਲੋਂ ਵੀ ਜ਼ਿਆਦਾ ਹਰ ਇੱਕ ਫੀਲਡ ਦੇ ਵਿੱਚ।
ਬਹੁਤ ਪਿਆਰੀ ਜੀ ਅਖਬਾਰ ਰੋਜ਼ਾਨਾ ਪੰਚਾਇਤ ਹੈਡਲਾਈਨ ਅਖਬਾਰ।
ਆਪਣੀ ਪਾਇਲਟ ਟ੍ਰੇਨਿੰਗ ਫਿਨਿਸ਼ ਕਰਕੇ ਆਈ ਸੀਗੀ ਐਂਡ ਮੈਨੂੰ ਉਹਦੇ ਕਰਕੇ ਅੱਜ ਆਨਰ ਕੀਤਾ ਗਿਆ।
ਜਸਪ੍ਰੀਤ ਸਿੰਘ ਢਿੱਲੋਂ ਸਾਹਿਬ, ਉਹਨਾਂ ਦਾ ਸਨਮਾਨ ਹੈ college ਵੱਲੋਂ, ਢਿੱਲੋਂ ਸਾਹਿਬ ਵੱਲੋਂ।
I think ਆਪਾਂ ਸਾਰੇ ਜਣੇ ਇਸ ਫੀਲਡ ਦੇ ਵਿੱਚ ਜਾਣਾ ਚਾਹੀਦਾ ਗਰਲਸ ਨੂੰ, ਕਿਉਂਕਿ ਗਰਲਸ ਬਹੁਤ ਘੱਟ ਨੇ ਐਵੀਏਸ਼ਨ ਦੇ ਵਿੱਚ। ਅਗਰ ਆਪਾਂ ਇੰਨੀ ਜ਼ਿਆਦਾ ਮਿਹਨਤ ਕਰੀ ਜਾਵਾਂਗੇ, ਆਪਾਂ ਐਗਜ਼ਾਮਸ ਕਲੀਅਰ ਕਰੀ ਜਾਵਾਂਗੇ ਐਂਡ ਆਪਣੀ ਪ੍ਰੈਕਟਿਸ ਰੱਖਾਂਗੇ, ਐਜੂਕੇਸ਼ਨ ਤੇ ਜ਼ਿਆਦਾ ਜ਼ੋਰ ਦੇ ਕੇ, ਡਿਸਟਰੈਕਸ਼ਨਸ ਨੂੰ ਦੂਰ ਕਰਕੇ ਅਗਰ ਆਪਾਂ ਮਿਹਨਤ ਕਰਾਂਗੇ ਤਾਂ ਆਪਾਂ ਜ਼ਰੂਰ ਕਿਸੇ ਵੀ ਫੀਲਡ ਵਿੱਚ ਅੱਗੇ ਚਲੇ ਜਾਵਾਂਗੇ।
ਸਾਡੇ ਰਵੀ ਅਟਵਾਲ ਸਾਹਿਬ, ਜਿਨ੍ਹਾਂ ਨੇ ਬਹੁਤ ਪਿਆਰੀਆਂ ਪਿਆਰੀਆਂ ਕਹਾਣੀਆਂ ਲਿਖੀਆਂ ਨੇ, ਉਹਨਾਂ ਦੀਆਂ ਸਟੋਰੀਆਂ ਲਿਖੀਆਂ ਨੇ, ਬਹੁਤ ਅੱਛੇ ਰਾਈਟਰ ਨੇ ਰਵੀ ਅਟਵਾਲ ਸਾਹਿਬ, ਉਹਨਾਂ ਦਾ ਵੀ ਸਨਮਾਨ ਹੈ।
ਲਾਸਟ ਪੰਜਾਬ ਦਾ ਜਿਹੜਾ ਯੂਥ ਆ ਜੀ, ਉਹਨਾਂ ਨੂੰ ਕੀ ਮੈਸੇਜ?
ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਡਿਸਟਰੈਕਸ਼ਨਸ ਨੇ, ਮੁੰਡੇ ਕੁੜੀਆਂ ਸਾਰੇ ਡਿਸਟਰੈਕਟ ਹੋ ਕੇ ਆਪਣੇ ਸਹੀ ਪਾਥ ਤੇ ਨਹੀਂ ਚੱਲਦੇ ਪਏ। ਆਪਾਂ ਕੋਈ ਵੀ ਫੀਲਡ ਦੇ ਵਿੱਚ ਦੇਖ ਲਈਏ, ਬਹੁਤ ਸ਼ਾਰਟੇਜ ਹੈ ਜੌਬਸ ਦੀ ਐਂਡ ਮਤਲਬ ਜੌਬਸ ਹੈਗੀਆਂ ਨੇ ਬਟ ਕੁਆਲੀਫਾਈਡ ਲੋਕ ਨਹੀਂ ਹੈਗੇ ਓਨੇ।
ਸਾਡੇ ਜਸਪ੍ਰੀਤ ਸਿੰਘ ਢਿੱਲੋਂ ਸਾਹਿਬ, ਪ੍ਰਧਾਨ ਸਾਹਿਬ ਕਲੱਬ ਦੇ ਗੁਰਵਿੰਦਰਜੀਤ ਸਿੰਘ ਔਰਦਾ ਸਾਹਿਬ, ਕਰਮਵੀਰ ਸਿੰਘ ਸੋਨੀ ਜੀ, ਸਰਦਾਰ ਗੁਰਵੰਤ ਸਿੰਘ ਟੌਹੜਾ ਸਾਹਿਬ,
ਤਾਂ ਆਪਾਂ ਨੂੰ ਕੁਆਲੀਫਿਕੇਸ਼ਨ ਨੂੰ ਅੱਗੇ ਰੱਖ ਕੇ, ਇੱਕ ਮਾਈਂਡਸੈਟ ਕ੍ਰੀਏਟ ਕਰਕੇ ਕਿ ਮੈਂ ਇਹ ਅਚੀਵ ਕਰਨਾ ਆ, ਉੱਥੇ ਤੱਕ ਹੀ ਸੋਚਣਾ ਚਾਹੀਦਾ ਆ ਐਂਡ ਡਿਸਟਰੈਕਸ਼ਨਸ ਨੂੰ ਭੁੱਲ ਜਾਣਾ ਚਾਹੀਦਾ ਥੋੜੇ ਟਾਈਮ ਲਈ।
ਬਲਬੀਰ ਸਿੰਘ ਸ਼ੇਖਰ, ਹਰੀਸ਼ ਸ਼ਰਮਾ ਜੀ, ਇਹ ਬਹੁਤ ਪਿਆਰੇ ਜੀ ਮੈਂਬਰ ਇਸ ਕਲੱਬ ਦੇ।
ਹਾਂਜੀ ਸਤਿ ਸ਼੍ਰੀ ਅਕਾਲ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪਾਲ ਕੌਰ, ਜਿਹਨੂੰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਬਰਾਊਨ ਕੁੜੀ ਦੇ ਨਾਲ ਨਾਲ ਜਾਣਦੇ ਹੋ ਸਾਰੇ, ਤੇ ਤੁਹਾਨੂੰ ਮੇਰਾ ਕਿੱਤਾ ਪਤਾ ਹੀ ਹੈ ਕਿ ਮੈਂ ਵੈਲਡਿੰਗ ਕਰਦੀ ਹਾਂ ਤੇ ਆਪਣੇ ਫਾਦਰ ਸਾਹਿਬ ਦੇ ਨਾਲ ਤਵੀਆਂ ਬਣਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਦੀ ਹਾਂ। ਤੇ ਅੱਜ ਮੈਂ ਆਈ ਸੀਗੀ ਨਕੋਦਰ, ਨਕੋਦਰ ਜਿੱਥੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਆ, ਤੇ ਇੱਥੇ ਮਤਲਬ ਉਹਨਾਂ ਧੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਸੀ, ਕੀਤਾ ਜਾ ਅ, ਕੀਤਾ ਗਿਆ ਆ ਜਿਹੜੀਆਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਆਪਣਾ ਤੇ ਆਪਣੇ ਪੰਜਾਬ ਦਾ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ ਆ। ਤਾਂ ਮੈਂ ਉਹਨਾਂ ਕੁੜੀਆਂ ਨੂੰ ਵੀ ਵਧਾਈ ਦਿੰਦੀ ਆ, ਤੇ ਮੈਨੂੰ ਵੀ ਇਸ ਬਾਰੇ ਇੱਥੇ ਆਉਣ ਦਾ ਮੌਕਾ ਮਿਲਿਆ, ਤਾਂ ਮੈਂ ਨਕੋਦਰ ਵਾਲਿਆਂ ਦਾ ਸਾਰਿਆਂ ਦਾ ਅ, ਧੰਨਵਾਦ ਕਰਦੀ। ਅ, ਕੋਈ ਵੀ ਕੰਮ ਇਦਾਂ ਦਾ ਨਹੀਂ ਹੈਗਾ ਜਿਹੜੀਆਂ ਕੁੜੀਆਂ ਨਹੀਂ ਕਰ ਸਕਦੀਆਂ।
ਹਾਂਜੀ।
ਮੇਰੇ ਫਾਦਰ ਸਾਹਿਬ ਨੇ ਤਾਂ ਸਾਨੂੰ ਇਹੀ ਦੱਸਿਆ ਕਿ ਤੁਸੀਂ ਅ, ਸਾਡੇ ਹੁਣ ਬ੍ਰਦਰ ਨਹੀਂ ਹੈਗਾ, ਮੁੰਡਾ ਨਹੀਂ ਹੈਗਾ ਸੀਗਾ ਉਹਨਾਂ ਦੇ, ਤਾਂ ਉਹਨਾਂ ਨੇ ਕਿਹਾ ਤੁਸੀਂ ਹੀ ਸਾਡਾ ਸਾਡੇ ਲਈ ਮੁੰਡੇ ਹੋ। ਤਾਂ ਉਹਨਾਂ ਨੇ ਜਦ ਕੋਈ ਫਰਕ ਨਹੀਂ ਕੀਤਾ ਤੇ ਆਪਾਂ ਵੀ ਕੋਈ ਸੋਚੀਦਾ ਨਹੀਂ ਹੈਗਾ ਕਿ ਆਹ ਕੰਮ ਕੁੜੀਆਂ ਕਰ ਸਕਦੀਆਂ ਕਿ ਨਹੀਂ ਕਰ ਸਕਦੀਆਂ। ਤਾਂ ਮੇਰੀ ਨਜ਼ਰ 'ਚ ਹੁਣ ਤਾਂ ਦੇ ਟਾਈਮ ਦੇ ਵਿੱਚ ਮੁੰਡੇ ਕੁੜੀਆਂ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਗਿਆ ਹੈਗਾ। ਯੂਥ ਨੂੰ ਤਾਂ ਮੈਂ ਇਹੀ ਮੈਸੇਜ ਦਊਂਗੀ ਕਿ ਮਿਹਨਤ ਕਰੋ, ਸਕਿੱਲ ਸਿੱਖੋ, ਕਾਮਯਾਬ ਹੋਵੋ। ਅਹ ਮਿਹਨਤ ਦਾ ਫਲ ਤੁਹਾਨੂੰ ਇੱਕ ਦਿਨ ਨਾ ਇੱਕ ਦਿਨ ਜ਼ਰੂਰ ਮਿਲਦਾ ਆ। ਸਾਲ ਦੋ ਸਾਲ ਲੱਗਦੇ ਆ, ਪਰ ਆਪਣੀ ਮਿਹਨਤ ਕਰਨੀ ਨਾ ਛੱਡੋ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਸੀ ਧੀਆਂ ਦੀ ਲੋਹੜੀ ਤੇ ਧੀਆਂ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਲੋਹੜੀ ਦਾ, ਬਹੁਤ ਹੀ ਵਧੀਆ ਉਪਰਾਲਾ। ਤੇ ਮੈਂ ਯੂਥ ਵੈਲਫੇਅਰ ਕਲੱਬ ਨਕੋਦਰ ਅ, ਤੇ ਉਹਨਾਂ ਦੇ ਪ੍ਰਧਾਨ ਢਿੱਲੋਂ ਸਾਹਿਬ ਨੂੰ ਵਧਾਈ ਦਿੰਦਾ, ਉਹਨਾਂ ਦੀ ਸਾਰੀ ਟੀਮ ਨੂੰ, ਕਿ ਉਹਨਾਂ ਨੇ ਇਹ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ। Good luck.